ਮੇਰੇ ਕੋਲੇ ਆ ਕੇ ਖੜ ਗਿਆ ਸਾਧ, ਠੀਕ ਆ? ਇਹ ਗੰਦੇ ਸੁਪਨੇ ਕਿਹਨੂੰ ਆਉਂਦੇ ਨੇ? ਹਾਂ ਜਾਂ ਨਾ? ਕਿਹਨੂੰ?
ਤੈਨੂੰ ਹੀ ਆਉਂਦੇ ਸੀ।
ਤੈਨੂੰ ਹੀ ਆਉਂਦੇ ਸੀਗੇ। ਮੈਂ ਤੁਹਾਡਾ ਕਾਂਟਾ ਚੱਕ ਕੇ ਭੱਜ ਗਿਆ, ਮੈਂ ਨਹੀਂ ਭੱਜਿਆ, ਕੋਈ ਭੱਜ ਗਿਆ ਕਿਤੇ ਮੇਰੇ ਨਾਲ ਦਾ।
ਹਾਂ, ਕੋਈ ਟੂਮ ਦਾ ਰੌਲਾ ਹੋਵੇ ਬਾਈ ਤੁਹਾਡਾ, ਕੋਈ ਚੱਕੀ ਗਈ ਹੋਵੇ ਚੀਜ਼, ਉਹ ਰੌਲਾ ਹੋਵੇ।
ਪਿੰਡੋਂ ਚੱਕੀ ਗਈ ਸੀ।
ਕਿੰਨਾ ਚਿਰ ਹੋ ਗਿਆ?
ਸਹੁਰਿਆਂ ਤੋਂ ਹੋ ਗਏ ਜੀ 19-20 ਸਾਲ।
ਤੇਰੇ ਸਹੁਰਿਆਂ ਤੋਂ ਕਿੰਨਾ ਚਿਰ ਹੋ ਗਿਆ?
19-20 ਸਾਲ ਹੋ ਗਏ ਜੀ।
19-20 ਸਾਲ। ਤੁਹਾਡੇ ਮਨਪਸੰਦ ਦਾ ਵਿਆਹ ਕਿਹਦਾ ਹੋਇਆ ਸੀ ਇਹ?
ਆਪਦੇ ਮਨਪਸੰਦ ਦਾ।
ਮੇਰੀ ਮਾਸੀ ਦੇ ਮੁੰਡੇ ਦਾ।
ਕਹਿ ਆ ਜਾ ਮੁੰਡਾ।
ਠੀਕ ਹੈ ਜੀ, ਕਹਿ ਦਿੰਦੇ ਆ। ਤੁਹਾਡੇ ਘਰੇ ਅੱਗ ਲੱਗੀ ਸੀ, ਯਾਦ ਹੈ ਗੱਲ? ਕਿੰਨਾ ਚਿਰ ਹੋ ਗਿਆ?
ਆਹ ਸੀਗਾ ਜੀ।
ਹੈ? ਇੱਥੇ ਰੱਖ ਦੇ, ਮੈਂ ਆਪੇ ਚੱਕ ਲੂੰ।
ਆਹ ਵੱਡਾ ਮੁੰਡਾ ਸੀ 10 ਸਾਲਾਂ ਦਾ।
ਠੀਕ ਹੈ, ਉਦੋਂ ਲੱਗੀ ਸੀਗੀ। ਠੀਕ ਹੈ, ਹੁਣ ਤੁਹਾਡੇ ਮਨਪਸੰਦ ਦਾ ਵਿਆਹ ਕਰਾਉਣ ਨੂੰ ਕੌਣ ਕਹਿੰਦਾ ਹੁਣ?
ਹੁਣ ਕਿਹਦਾ?
ਠੀਕ ਹੈ, ਇਹ ਬਾਈ ਕਹਿੰਦਾ ਸੀ ਕਰਾਉਣ ਨੂੰ? ਠੀਕ ਹੈ, ਹਾਂਜੀ ਬਾਬਾ ਜੀ, ਇਹ ਬਾਈ ਕਹਿੰਦਾ ਸੀਗਾ। ਅੱਜ ਦੀ ਘੜੀ ਕੁੜੀਏ ਤੁਹਾਡਾ ਸਾਰਾ ਕੰਮ ਪੁੱਠਾ ਹੋਇਆ ਪਿਆ ਭੈਣੇ। ਠੀਕ ਹੈ, ਹਾਂ। ਹੁਣ ਤੂੰ ਮੰਨਦੇ ਮਾਤਾ ਨੂੰ, ਨੈਣਾ ਦੇਵੀ ਨੂੰ, ਪਹਾੜ ਵਾਲੀ ਨੂੰ। ਠੀਕ ਹੈ, ਸਭ ਤੋਂ ਜ਼ਿਆਦਾ ਮਾਤਾ ਨੈਣਾ ਦੇਵੀ ਨੂੰ ਮੰਨਦੇ ਆ। ਪੱਕੀ ਗੱਲ ਆ? ਓਕੇ ਆ। ਹਾਂਜੀ, ਇਹ ਪਹਿਲਾਂ ਦੀ ਜੋਤ ਲਾਉਣੀ ਆ?
ਸਹੁਰੀ ਜਾ ਕੇ ਲੱਗੀ।
ਸਹੁਰੀ ਜਾ ਕੇ। ਸੇਵਾ ਤੂੰ ਪਹਿਲਾਂ ਦੀ ਕਰਦੀ ਆ? ਜੇ ਨਹੀਂ ਕਰਦੀ ਕੋਈ ਜਵਾਬ ਦੇ ਦੇ, ਕੋਈ ਚੱਕਰ
ਉਸ ਤੋਂ ਪਹਿਲਾਂ ਵੀ ਤੂੰ ਮਾਈ ਨੂੰ ਮੰਨਦੀ ਸੀ, ਸੇਵਾ ਕਰਦੀ।
ਫੇਰ ਤੁਸੀਂ ਕਹਿਣਾ ਬਾਬਾ ਅੱਗੇ ਬੋਲਦਾ। ਮਹਾਰਾਜ, ਮੈਂ ਨਾ ਉਹਦੇ ਨਾਨਕੀ ਰਹੀ ਆ, ਦਿਲ ਚ
ਬਸ ਤੂੰ ਐਂ ਪੁੱਛੂ ਵੀ ਕਰਦੀ ਸੀ ਕਿ ਨਾ ਕਰਦੀ ਹਾਂ, ਕਿਉਂ ਬਈ ਜੇ ਕਰਦੀ ਤਾਂ ਕਹਿ ਦੀ, ਕੋਈ ਚੱਕਰ, ਮੈਂ ਪਹਿਲਾਂ ਹੀ ਕਿਹਾ ਅੱਗੇ ਊਂ ਨਹੀਂ ਬੋਲਣ ਕਿ ਆਪਣੇ
ਸੀ। ਹਾਂਜੀ। ਦੋ ਸਹੁਰੇ ਸੀ ਮੇਰੀ ਮੰਮੀ ਦੇ, ਦੋ ਸਹੁਰੇ ਸੀਗੇ, ਪਰ ਮੈਂ ਨਾਨਕਿਆਂ ਨੇ ਪਾਲੀ ਆ, ਨਾਨਕਿਆਂ।
ਕੋਈ ਚੱਕਰ ਨਹੀਂ, ਪਹਿਲਾਂ ਤੂੰ ਸੇਵਾ ਕਰਦੀ ਰਹੀ ਆ।
ਹਾਂਜੀ, ਦਿਲ 'ਚ।
ਗਿਆਨ ਹੈਗਾ ਸੀ ਨਾ ਤੈਨੂੰ ਪਹਿਲਾਂ? ਠੀਕ ਹੈ ਬਾਬਾ ਜੀ। ਇੱਕ ਪਤਲੇ ਸਰੀਰ ਦਾ ਬੰਦਾ ਮੇਰੇ ਵਰਗਾ ਤੁਹਾਡੇ ਘਰੇ ਆਇਆ ਸੀਗਾ। ਪਤਲੇ ਸਰੀਰ ਦਾ ਮੇਰੇ ਵਰਗਾ ਬੰਦਾ ਤੁਹਾਡੇ ਘਰੇ ਆਇਆ ਸੀ, ਇਹ ਗੱਲ ਸਹੀ ਆ?
ਬੋਲ ਬੇਬੇ।
ਗੱਲ ਫਿਰ ਸਹੁਰੇ ਤੇ ਪੇਕੇ ਦੋਵੇਂ ਗੱਲ ਕਰੋ, ਦੋਵੇਂ ਪਾਸੇ ਮਹਾਰਾਜ ਦਾ।
ਬੰਦਾ ਕੋਈ ਤੁਹਾਡੇ ਘਰੇ ਗੱਦੀ ਦਾ ਮਾਲਕ ਆਇਆ ਸੀ, ਸਮਝ ਗਿਆ ਤੂੰ ਮੇਰੀ ਗੱਲ?
ਕੋਈ ਸੇਵਾਦਾਰ, ਕੋਈ ਸੇਵਾਦਾਰ।
ਸੇਵਾਦਾਰ ਯਾਰ ਆਇਆ ਸੀ, ਠੀਕ ਹੈ। ਜਮਾ ਫਰੈਸ਼ ਰੱਖੋ ਜਮਾ, ਠੀਕ ਹੈ। ਹਾਂ, ਤੁਹਾਡੇ ਦੋਵਾਂ ਚ ਰੌਲਾ ਕਿਹਦਾ ਪੈ ਗਿਆ ਤੁਹਾਡੇ ਦੋਵਾਂ ਚੋਂ?
ਕਾਸੇ ਦਾ ਵੀ ਹੋਵੇ ਰੌਲਾ।
ਅਸੀਂ ਭੈਣ ਭਰਾ ਕਈ ਵਾਰ ਬੋਲ ਪੈਂਦੇ ਹਾਂ।
ਹੈ?
ਭੈਣ ਭਰਾ ਕਈ ਵਾਰ ਬੋਲ ਪੈਂਦੇ ਹਾਂ।
ਹਾਂਜੀ, ਕਿਸੇ ਗੱਲ ਵਜ੍ਹਾ ਨਾਲ ਬੋਲ ਪੈਂਦੇ ਹੋਏ?
ਮਾੜੀ ਮਾੜੀ ਗੱਲ ਤੋਂ ਬਸ ਉਹੀ ਆ ਕਿ ਕਈ ਵਾਰ ਮਾੜਾ ਮਾੜਾ ਕਲੇਸ਼ ਪੈ ਜਾਂਦਾ ਘਰੇ।
ਮਾੜਾ ਮਾੜਾ ਕਲੇਸ਼ ਪੈ ਜਾਂਦਾ ਹੈਗਾ। ਭੈਣੇ, ਤੈਨੂੰ ਕਿਸੇ ਨੇ ਦੂਸ਼ਣ ਵੀ ਲਾਤਾ ਸੀਗਾ? ਦੇਖ, ਗੱਲ ਖੋਲਣੀ ਪੈਣੀ ਹੈਗੀ, ਐਵੇਂ ਦੇਖਣਾ ਮੈਥੋਂ ਨਹੀਂ ਰੱਖੀ ਜਾਂਦੀ ਗੱਲ, ਜਿਹੜੀ ਆ ਗਈ ਤਾਂ ਉਹ ਮੂੰਹ ਤੇ ਕਹਿਣੀ ਪੈਣੀ ਆ, ਚਾਹੇ ਝੂਠਾ ਹੀ ਕਹਿਤਾ। ਕਿਉਂ ਬਾਬਾ ਜੀ?
ਦੂਸ਼ਣ ਲੱਗਣਾ, ਜਿਵੇਂ ਆਰੋਪ ਲੱਗਣਾ।
ਹਾਂਜੀ, ਲਾਈ ਦਿੰਦੇ ਉਹ ਤਾਂ।
ਕਿੰਨਾ ਚਿਰ ਹੋ ਗਿਆ?
ਬੋਲੋ।
ਇੱਥੇ ਆ ਕੇ ਜੀ, ਹਾਂਜੀ, ਹੋ ਗਏ ਹੋਣੇ 8-9 ਸਾਲ।
8-9 ਸਾਲ ਹੋ ਜਾਣੇ ਆ ਜਿੱਥੇ ਹੁਣ ਰਹਿੰਦੇ ਆ ਇਸ ਟਾਈਮ ਮੌਜੂਦਾ ਜੀ।
ਕਿਵੇਂ?
ਜਿੱਥੇ ਹੁਣ ਰਹਿ ਰਹੇ ਆ ਮੌਜੂਦਾ ਮੋਗੇ ਲੰਡੇ 'ਚ।
ਹਾਂ।
ਇੱਥੇ ਲੱਗਾ ਸੀ।
ਠੀਕ ਹੈ। ਇਹ ਕੁੜੀ ਦਾ ਘਰ ਵਾਲਾ ਕਿੱਥੇ ਆ?
ਉਹ ਘਰੇ ਆ ਜੀ, ਉਹ ਟੇਲਰ ਦਾ ਕੰਮ ਕਰਦਾ, ਘਰੇ ਆ।
ਟੇਲਰ ਦਾ ਕੰਮ ਕਰਦਾ। ਕੁੜੀਏ, ਤੇਰਾ ਝਾਂਜਰਾਂ ਦਾ ਵੀ ਰੌਲਾ ਪੈ ਗਿਆ ਸੀ, ਦੇਖੀ ਮਾੜਾ ਜਿਹਾ।
ਝਾਂਜਰਾਂ ਚਾਂਦੀ ਦੀਆਂ ਹੋਣ। ਪੂਰੀ ਹੋ ਜਾ।
ਚਾਹੇ ਚਾਂਦੀ ਦੇ ਹੋਣ, ਚਾਹੇ ਊਂ ਜਿਹੜੇ ਹੁੰਦੇ ਨੇ ਉਹ ਆ।
ਆਰਟੀਫਿਸ਼ਲ।
ਬਸ ਠੀਕ ਆ। ਉਹ ਮੈਨੂੰ ਕਹਿਣਾ ਨਹੀਂ ਆਉਂਦਾ ਫਿਰ ਹੋਰ।
ਗਵਾਚੀਆਂ ਤਾਂ ਯਾਦ ਨਹੀਂ, ਪਰ ਕਿਸੇ ਬਾਬੇ ਨੇ ਆਪਦੇ ਪੈਰਾਂ ਚੋਂ ਲਾਹ ਕੇ ਦਿੱਤੀ ਚਾਂਦੀ।
ਐ ਓਏ।
ਆ ਜਾ ਮੁੰਡਿਆ।
ਕੁੜੀਏ, ਜਿੰਨੇ ਆਈ ਤੈਨੂੰ ਖਰਾਬ ਕਰਨ ਵਾਲੇ ਆਏ ਨੇ। ਸਹੀ ਗੱਲ ਹੈ ਵੀਰੇ? ਹਾਂਜੀ। ਦੇਖ, ਬੱਚੇ ਵੀ ਤੁਹਾਡੇ ਸੈੱਟ ਹੋ ਜਾਣਗੇ, ਬਾਬਾ ਕਿਰਪਾ ਵੀ ਕਰ ਦੂ, ਘਰ ਵੀ ਰੱਖੀ ਆ, ਇਹੀ ਜਿਹੀ ਗੱਲ ਨਹੀਂ ਹੈਗੀ। ਠੀਕ ਹੈ, ਘੁੰਡੀ ਤੁਹਾਡੇ ਗੁੱਗੇ ਪੀਰ ਨੇ ਰੱਖੀ ਹੈ। ਤੁਸੀਂ ਇਹਦੀ ਜੋਤ ਬੱਤੀ ਕਰਦੇ ਹੋ, ਹੈ?
ਨਹੀਂ ਮਹਾਰਾਜ, ਅਸੀਂ ਨਾ ਅਰਦਾਸ ਬੇਨਤੀ ਤਾਂ ਹੀ ਤਾਂ ਬਾਬਾ ਜੀ ਕੋਲੇ ਆਏ ਸੀਗੇ ਵੀ ਜੋਤਾਂ ਆਪਣੇ ਚਿਰਾਗ ਲੱਗੇ ਆ ਵੀ ਉਹਨਾਂ 'ਚ ਜਾਂ ਵੀ ਇਹ ਹਜੇ ਲੈਣਾ ਹੁਕਮ ਇਹ ਦੇਵੋ ਤੁਸੀਂ।
ਇਹਦੀ ਜੋਤ ਲੱਗੂ ਬਾਬਾ ਜੀ ਦੀ।
ਧੰਨਵਾਦ ਬਾਬੇ।
ਠੀਕ ਹੈ, ਪੀਰ ਵੀ ਚੱਲਣਗੇ ਤੇ ਗੁੱਗਾ ਮੁੱਢ ਤੁਹਾਡਾ ਗੁੱਗਾ ਪੀਰ ਹੈ ਤੁਹਾਡੇ ਪਿਛਲਾ।
ਵਾਹ ਜੀ ਵਾਹ।
ਠੀਕ ਹੈ, ਜਿੱਥੋਂ ਇਹ ਚੱਲਿਆ। ਠੀਕ ਹੈ, ਹਾਂ, ਮਿੰਟਾਂ ਤੁਸੀਂ ਚੰਗੇ ਭਲੇ ਰਹੇ, ਮਿੰਟਾਂ ਤੁਹਾਡੇ ਘਰੇ ਕਲੇਸ਼ ਪੈ ਜਾਂਦਾ ਹੈਗਾ। ਠੀਕ ਹੈ, ਤੁਹਾਡੇ ਖੁਰਕ ਕਿਹਦੇ ਪੈ ਗਈ ਸੀ ਇਹ?
ਸਾਰਿਆਂ ਦੇ ਪੈ
ਕਹਿ।
ਹੋ ਤੇਰੇ ਉੱਤੇ ਪੱਗ ਮੱਕਨਾਂ ਦੇ ਵਿੱਚ ਮੁੰਦਰਾ, ਪੱਗ ਮੱਕਨਾਂ ਦੇ ਵਿੱਚ ਮੁੰਦਰਾ।
ਖਾਲੀ ਉੱਤੇ ਪੱਗ ਮੈਂ ਕੰਨਾਂ ਦੇ ਵਿੱਚ ਮੁੰਦਰਾਂ,
ਤੇਰੇ ਕਿੱਲੇ ਤੋਂ ਖੈਰਾ ਮੰਗਣਾ ਨਹੀਂ ਸੁਣਨਾ,
ਲਸ਼ਕਰ ਤੇ ਜਗਾ ਮੰਗਣਾ ਨਹੀਂ ਸੁਣਨਾ। ਕੁੜੀਏ, ਤੇਰਾ ਪੈਸਿਆਂ ਦਾ ਰੌਲਾ ਕਿਹਦੇ ਨਾਲ ਪੈ ਗਿਆ ਸੀ?
ਚੱਲੀ ਜਾਂਦਾ ਜੀ।
ਬੋਲ ਕੇ ਦੱਸੋ, ਬੋਲ ਕੇ।
ਚੱਲ ਰਿਹਾ ਜੀ, ਚੱਲ ਰਿਹਾ ਰੌਲਾ।
ਚੱਲੀ ਜਾਂਦਾ। ਕੁੜੀ ਦੇ ਬਾਹਰ ਦੇ ਜਾਣ ਵਾਸਤੇ ਦਿੱਤੇ ਸੀਗੇ, ਉਹ ਨਵੇਂ ਸਿਰਿਓਂ ਅਸੀਂ ਭਰੇ ਆ, ਜਿਹੜੇ ਪਹਿਲਾਂ ਵਾਲੇ ਉਹ ਸਾਡੇ ਰੁਕੇ ਹੀ ਪਏ।
ਠੀਕ ਹੈ, ਹੁਣ ਤੈਨੂੰ ਇੱਕ ਐਕਸ਼ਨ ਕਰਕੇ ਦਿਖਾਊਂਗਾ, ਬੋਲ ਨਹੀਂ ਸਕਦਾ ਉਹ ਗੱਲ ਮੈਂ, ਪਰ ਦੱਸਦੀ ਵੀ ਗੱਲ ਸਹੀ ਹੈ ਕਿ ਗਲਤ।
ਕਿਦਾਂ ਦਾ ਜੋੜਾ ਲਾ ਕੇ ਰੱਖਾਂ ਅੱਗੇ ਮਾਰਦਾ, ਹੱਥ ਜੋੜ ਮੁੜੇ ਮੁੜੇ ਕਰਾਂ ਫਰਿਆਦ ਵੇ। ਕਿਦਾਂ ਦਾ ਜੋੜਾ ਲਾ ਕੇ ਅੱਖਾਂ ਅੱਗੇ ਮਾਰਦਾ, ਹੱਥ ਜੋੜ ਮੁੜੇ ਕਰਾਂ ਫਰਿਆਦ ਵੇ, ਕਰਾਂ ਫਰਿਆਦ ਵੇ। ਘਰਾਂ ਵਿੱਚ ਪਾ ਕੇ ਖੇਲਾ ਘੁੰਗਰੂ ਖੁੱਲ ਜਾਣੇ ਜਦੋਂ ਵਾਲ, ਮੇਰੀ ਤੱਕ ਕੇ ਫੜਾਈ, ਮੇਰੀ ਤੱਕ ਕੇ ਫੜਾਈ, ਆਇਆ ਮਲੀ ਦੀ ਭੀਮ ਨਾਲ ਨੀ।
ਹੁਣ ਤੁਸੀਂ ਗੱਦੀ ਇਲਮ ਵਾਲੀ ਚਲਾਉਣੀ ਹੈ ਕਿ ਸਿੰਪਲ ਸੇਵਾ ਕਰਨੀ ਹੈ?
ਸੇਵਾ ਹੀ ਕਰਨੀ।
ਸੰਗਤ ਵਾਲਾ ਸਿਸਟਮ ਨਹੀਂ ਕਰਨਾ ਹੈਗਾ।
ਨਹੀਂ।
ਬੋਲ ਬਾਈ।
ਬੋਲੋ ਬਾਈ, ਬੋਲੋ।
ਆ ਬੋਲ ਬਾਬਾ।
ਹਾਂਜੀ, ਸੇਵਾ ਹੀ ਕਰ।
ਕੱਲੀ ਸੇਵਾ ਹੀ ਕਰਨੀ ਹੈ? ਹਾਂਜੀ ਬਾਬਾ ਜੀ, ਸੇਵਾ ਹੀ ਕਰਨੀ ਹੈਗੀ। ਇੱਕ ਤਾਂ ਭਰਾ ਰਾਤ ਜਗ੍ਹਾ,
ਠੀਕ ਹੈ।
ਫਿਰ ਜਾ ਕੇ ਥੋੜਾ ਸੁਧਾਰ ਹੋਊ ਕੰਮ ਦੇ ਵਿੱਚ। ਇੱਕ ਲੱਗੂ ਤੁਹਾਡੇ ਘਰੇ ਗੁੱਗੇ ਪੀਰ ਦੀ ਜੋਤ,
ਠੀਕ ਹੈ ਜੀ।
ਧੰਨਵਾਦ
ਠੀਕ ਹੈ? ਇੱਕ ਲੱਗੂ ਤੁਹਾਡੇ ਸਾਧ ਦੀ। ਹੋ ਗਿਆ ਬਾਈ, ਯਾਦ ਰੱਖ, ਠੀਕ ਹੈ ਨਾ?
ਜੀ। ਜੀ ਜੀ।
ਤੇ ਨਾਲ ਚੱਲਣਗੇ ਪੀਰ ਤੇ ਨਾਲ ਚੱਲੂ ਮਾਤਾ, ਠੀਕ ਹੈ? ਫਿਰ ਜਾ ਕੇ ਤੁਹਾਡਾ ਭਲਾ ਹੋਊਗਾ।
ਮੈਂ ਅਮਨ ਬਾਬੇ ਦਾ ਭਰਾ ਹੈਗਾ।
ਜੇ ਮਿੱਟੀ ਵੀ ਚੱਕੋਗੇ ਕੁੜੀਏ, ਉਹ ਵੀ ਸੋਨਾ ਬਣੂ, ਚਾਹੇ ਲਿਖ ਕੇ ਲੈ ਲੈ ਮੇਰੇ ਤੋਂ, ਸਿੱਧੀ ਜੀ ਗੱਲ ਆ ਭਰਾਵਾ। ਪਰ ਜਿਹੜਾ ਤੁਹਾਡਾ ਰੌਲਾ ਪੈ ਰਿਹਾ ਸਾਰਾ ਗੁੱਗੇ ਪੀਰ ਦੇ ਕਾਰਨ ਪੈ ਰਿਹਾ। ਪਰ ਤੁਹਾਡਾ ਮੁੱਢ ਗੁੱਗਾ ਪੀਰ ਆ ਕੁੜੀਏ, ਇਹਦਾ ਇਹਦੇ ਸਹੁਰਿਆਂ ਦਾ ਮੁੱਢ ਗੁੱਗਾ ਪੀਰ ਹੈਗਾ, ਠੀਕ ਹੈ? ਅੱਗ ਤਾਂ ਤੁਹਾਡੇ ਘਰੇ ਲੱਗੀ ਕੁੜੀਏ, ਨੁਕਸਾਨ ਤੇ ਨੁਕਸਾਨ ਹੋ ਰਹੇ ਨੇਗੇ। ਕਦੇ ਕਿਸੇ ਨਾਲ ਰੌਲਾ ਪੈ ਗਿਆ ਭੈਣੇ, ਕਦੇ ਕਿਸੇ ਨਾਲ ਰੌਲਾ ਪੈ ਗਿਆ, ਕਦੇ ਨਾਲੀਆਂ ਪਿੱਛੇ ਲੜਾਈ ਹੋ ਗਈ, ਕਦੇ ਕੁਛ ਹੋ ਗਿਆ। ਇਹ ਹੁੰਦਾ ਰਹਿੰਦਾ ਕੁੜੀਏ, ਹੁੰਦਾ ਰਿਹਾ ਭੈਣੇ, ਠੀਕ ਹੈ।
ਹੁੰਦਾ ਜੀ।
ਮਾਤਾ ਸ਼ਾਮ ਕੌਰ ਨੂੰ ਕਿੰਨਾ ਚਿਰ ਹੋ ਗਿਆ ਮੰਨੀ ਨੂੰ, ਆਹ ਦੱਸ।
ਬੋਲ ਬੇਬੇ, ਕਿੰਨਾ ਟਾਈਮ ਹੋ ਗਿਆ ਮਾਈ ਨੂੰ ਮੰਨੇ ਨੂੰ?
ਬਾਬਾ ਜੀ, ਜਿਵੇਂ ਜਿਵੇਂ ਗੱਦੀ ਦੇ ਚੱਕਰ 'ਚ ਪੈਂਦੇ ਆਏ, ਉਵੇਂ ਉਵੇਂ ਜਿਹਨੇ ਜਿਹਨੂੰ ਕਹਿ ਤਾ ਉਹਨੂੰ ਮੰਨਦੇ ਆਏ।
ਮਾਤਾ ਸ਼ਾਮ ਕੌਰ ਨੇ ਜਿਹੜੀ ਜਮੀ ਪੱਟੀ ਮਿਸ ਕਰਤੀ ਕੁੜੀਏ, ਤੈਨੂੰ ਪਤਾ ਇਸ ਗੱਲ ਦੀ? ਦੂਜੀ ਤੇਰੀ ਪੱਟੀ ਮੈਂ ਜਿਹਨੇ ਤੈਨੂੰ ਝਾਂਜਰ ਨੇ ਲੜਨਾ ਪਿਓ ਬਾਈ ਆ ਕੇ ਦੇਖਾ।
ਨਹੀਂ ਨਹੀਂ ਮਹਾਰਾਜ, ਨਹੀਂ ਨਹੀਂ,
ਕਿਉਂ ਬਾਈ?
ਨਿਕਲ ਗਈ ਗੱਲ ਹੁਣ।
ਜਿਹਨੇ ਤੈਨੂੰ ਝਾਂਜਰ ਦਿੱਤੇ ਨੇ, ਅਸਲ ਉੱਥੋਂ ਕੰਮ ਵੱਧ ਖਰਾਬ ਹੋ ਗਿਆ। ਉਹਨੇ ਆਪ ਕੱਢ ਕੇ ਤੇ ਝਾਂਜਰਾਂ ਕਿ ਤੈਂ ਦਿੱਤੇ?
ਨਹੀਂ ਨਹੀਂ, ਆਪ ਜੀ।
ਆਪ ਦਿੱਤੇ ਸੀਗੇ। ਕਿੱਥੇ ਨੇ ਭੈਣੇ ਝਾਂਜਰਾਂ ਉਹ?
ਹੁਣ ਤਾਂ ਦੇ ਦੀਆਂ ਜੀ, ਪਾਈ ਰੱਖੀਆਂ ਬਹੁਤ ਟਾਈਮ ਪਹਿਲਾਂ ਹੋ ਗਏ।
ਕਿੱਥੇ ਨੇ ਭੈਣੇ ਹੁਣ?
ਹੁਣ ਤਾਂ ਬਦਲ ਲਈਆਂ ਜੀ, ਸੁਨਹਿਰੇ ਦੇ ਪਏ।
ਸੁਨਹਿਰੇ ਦੇ ਤੁਸੀਂ ਨਵੀਆਂ ਹੋਰ ਰਹੇ।
ਹਾਂਜੀ।
ਹਾਂਜੀ ਬਾਬਾ ਜੀ, ਤੁਹਾਡੇ ਜਗਰਾਤਾ ਕਿਹਨੇ ਸੁੱਖਿਆ ਹੋਇਆ?
ਘਰਦਿਆਂ ਦਾ।
ਕਾਹਦੇ ਵਾਸਤੇ ਸੁੱਖਿਆ ਦੀ ਇਹ?
ਉਹ ਸਾਡੇ ਆਪਦੇ ਘਰ ਬਾਰੇ।
ਬਣ ਗਿਆ ਸੀ ਕੰਮ?
ਜੋ ਮੈਂ ਕਹਿ ਦਈਏ, ਜਿਹੜੇ ਹਿਸਾਬ ਨਾਲ ਉਹਨਾਂ ਨੇ ਸੁੱਖਿਆ ਉਹ ਹਿਸਾਬ ਨਾਲ ਤਾਂ ਨਹੀਂ ਸਾਡਾ ਆਪਦਾ ਬਣਿਆ ਨਹੀਂ। ਭਰਾ ਨੇ ਆਪਦੇ ਨਾਂ ਤੇ ਲਿਆ ਲੋਨ ਕਰਾ ਕੇ ਨੌਕਰੀ ਤੇ।
ਬਾਈ ਨੇ ਕਾਹਦੀ ਜੌਬ ਕਰਦੇ ਤੁਸੀਂ?
ਹਾਂਜੀ।
ਮੈਂ ਖੇਤੀਬਾੜੀ ਦਾ।
ਠੀਕ ਹੈ, ਓਕੇ।
ਖੇਤੀਬਾੜੀ।
ਇਹ ਬਾਈ ਦੇ ਲੋਨ ਲਿੱਤਾ ਤੁਸੀਂ ਨੇ?
ਹਾਂਜੀ, ਵੀ ਇਹਦੇ ਨਾਂ ਤੇ ਲਿਆ।
ਅਸੀਂ ਇਕੱਠੇ ਰਹਿੰਦੇ ਜੀ ਭੈਣ ਭਰਾ।
ਓਕੇ, ਚਲੋ ਤੁਹਾਡਾ ਕੰਮ ਬਣ ਗਿਆ, ਚਾਹੇ ਬਾਈ ਦੇ ਕਾਰਨ ਬਣ ਗਿਆ, ਮਾਤਾ ਨੇ ਕੰਮ ਤਾਂ ਕਰਤਾ ਯਾਰ। ਠੀਕ ਹੈ ਨਾ? ਮਾਤਾ ਦਾ ਪਤਾ ਹੱਕ ਬਣਦੀ ਭੈਣੇ ਤੁਹਾਡਾ ਕਰਨ ਦਾ।
ਸੁੱਖ ਦੀ ਤਾਂ ਹੱਕਦਾਰ ਬਣਦੀ ਆ ਮਾਈ, ਤੇਰਾ ਭਾਈ ਆ, ਘਰ ਤਾਂ ਤੁਹਾਡਾ ਹੀ ਆ।
ਜੀ ਬਿਲਕੁਲ। ਇਹ ਕਰਾਓ ਮਹਾਰਾਜ ਆ ਤੂੰ ਖਾਣੇ ਕਿੱਥੋਂ ਆਇਆ ਹੋਇਆ? ਅੱਛਾ, ਇੱਧਰੋਂ ਆਇਆ।
16 ਘੰਟੇ ਦੀ ਲਾ ਰੱਖੀ ਹੈ।
ਠੀਕ ਹੈ ਨਾ, ਕਰਾਉਣਾ ਪਊ।
ਠੀਕ ਹੈ ਜੀ।
ਪਰ ਜਿੰਨਾ ਚਿਰ ਤੁਸੀਂ ਆਪਦੇ ਮੇਨ ਜਿੱਥੇ ਤੁਹਾਡਾ ਜੱਦੀ ਪਿੰਡ ਸੀਗਾ ਤੇਰੇ ਸਹੁਰਿਆਂ ਨਾਲ, ਉੱਥੇ ਜਾ ਕੇ ਮੈੜੀ ਤੇ ਜਾ ਕੇ ਮੱਥਾ ਟੇਕਣ ਤੱਕ ਤੁਹਾਡਾ ਕੋਈ ਹੱਲ ਨਹੀਂ ਹੈਗਾ। ਜਿੰਨੇ ਮਰਜ਼ੀ ਤੁਸੀਂ ਪੁੱਛਾਂ ਕਢਾ ਲਓ ਯਾਰ।
ਧੰਨ ਬਜ਼ੁਰਗਾ,
ਠੀਕ ਹੈ? ਤੂੰ ਹੁਣ ਤੈਂ ਮੈਨੂੰ ਕਹਿਤਾ ਬਾਬਾ ਜੀ ਅਸੀਂ ਸੇਵਾ ਤੇ ਰੱਖਣੀ ਗੱਦੀ, ਇਹ ਗੱਲ ਕਹੀ ਹੈ ਨਾ ਕੁੜੀਆਂ ਨੇ, ਠੀਕ ਹੈ, ਪਰ ਨਹੀਂ ਰਹਿੰਦੀ ਵੀਰੇ।
ਪੁੱਛਾ ਕਢਾ ਵੀ ਬਥੇਰੀਆਂ ਲਈਆਂ।
ਹਾਂ, ਚੀਜ਼ ਚੱਲੂਗੀ ਮੈਂ ਤਾਂ ਸਹੀ ਹੈ, ਤੈਨੂੰ ਸਹੀ ਹੋ ਕਹੂੰਗਾ ਯਾਰ ਮੈਂ, ਠੀਕ ਹੈ?
ਹਾਂ, ਕੀ ਬਾਤ ਹੈ, ਜਿਉਂਦਾ ਰਹਿ ਸਾਰਾ।
ਤੇ ਕੱਲ ਨੂੰ ਗੱਲ ਦੇਣੀ ਪੈ ਜਾਂਦੀ ਹੈ ਯਾਰ, ਕਿਉਂ ਬੰਨੇ ਬਾਈ?
ਬਿਲਕੁਲ ਬਿਲਕੁਲ ਬਿਲਕੁਲ।
ਕੱਲ ਨੂੰ ਗੱਲ ਦੇਣੀ ਪੈ ਜਾਂਦੀ ਹੈ।
ਮਹਾਰਾਜ ਪੈਸੇ ਸਹੁਰੇ ਘਰ ਉੱਥੇ ਹੈ ਨਹੀਂ ਮੈੜੀ ਤੇ ਗੁੱਗਾ ਮੈੜੀ ਤੇ ਹੈ ਨਹੀਂ ਗੀ।
ਕੋਈ ਲਵੇ ਲਾਉਣੇ ਹੋਊ ਹੈਗੀ ਹੈ, ਬਸ ਉੱਥੇ ਜਾ ਕੇ ਮੱਥਾ ਟੇਕੇ ਆਪਣੇ।
ਹਾਂਜੀ, ਨਾਲ ਦੇ ਬੰਨੇ। ਹਾਂਜੀ।
ਕਿਹੜਾ ਪਿੰਡ ਆ ਉਹ
ਰਾਣੀ ਮਾਜਰਾ ਜੀ, ਚੰਡੀਗੜ੍ਹ।
ਰਾਣੀ ਮਾਜਰਾ।
ਜਿੱਥੇ ਮੈੜੀ, ਉਹ ਪਿੰਡ ਕਿਹੜਾ?
ਉਹ ਸ਼ਾਇਦ ਕੰਡੋਲੀ, ਕੰਡੋਲੀ ਹੈ।
ਠੀਕ ਹੈ, ਉੱਥੇ ਜਾਇਓ ਪੁੱਤ। ਜੋ ਵੀ ਤੁਹਾਡੀ ਸਰਦਾ ਲੱਡੂ ਪਤਾਸਾ ਜੋ ਵੀ ਸਰਦਾ, ਇੱਕ ਵਾਰ ਉੱਥੇ ਮੱਥਾ ਟੇਕਿਓ, ਤੁਹਾਡੇ ਘਰੇ ਰੰਗ ਲੱਗ ਜਾਣਗੇ। ਠੀਕ ਹੈ? ਸਾਧ ਤੁਹਾਡਾ ਆਉਂਦਾ ਸੱਠਾ ਦੇ ਕੇ ਵਗ ਜਾਂਦਾ ਹੈਗਾ, ਸਾਧ ਤੁਹਾਡਾ ਆਉਂਦਾ ਸੱਠਾ ਦੇ ਕੇ ਵਗ ਜਾਂਦਾ। ਇਹ ਗੱਲ ਸਹੀ ਹੈ? ਓਕੇ ਹੈ? ਤੁਹਾਡੇ ਮਨ ਨੂੰ ਲੱਗੀ ਹੈ ਗੱਲ ਹੈ? ਹਾਂਜੀ ਬਾਬਾ ਜੀ, ਇਹ ਗੱਲ ਹੈਗੀ ਆ। ਠੀਕ ਹੈ। ਤੁਸੀਂ 50 ਰੁਪਏ ਦਾ ਪ੍ਰਸ਼ਾਦ ਕਿਹਦਾ ਵੰਡਦੇ ਹੋਏ?
50 ਰੁਪਏ ਦਾ ਭੋਗ ਹੈ।
ਮੈਂ ਜੀ ਮੰਗਲਵਾਰ ਦੇ ਮੰਗਲਵਾਰ ਬਣਦਾ ਮਾਤਾ ਦਾ, ਨੈਣਾ ਦੇਵੀ ਦਾ ਤੇ ਹਨੂੰਮਾਨ।
ਹਾਂ, ਆ ਗਿਆ ਮੇਰੇ ਵਾਲਾ ਓਏ।
ਆ ਗਿਆ, ਆ ਜਾ ਮੁੰਡਿਆ।
ਇਹ ਪਹਿਲਾਂ ਪਹਿਲੀ
ਆ ਬਾਪੂ ਲਾਲ ਜੇ ਲੰਗੋਟੇ ਵਾਲਿਆ, ਲਾਲ ਜੇ ਲੰਗੋਟੇ ਵਾਲਿਆ, ਬੱਦਲਾਂ ਨੂੰ ਲਾ ਦੇ ਵੇੜੀਆਂ। ਲਾਲ ਜੇ ਲੰਗੋਟੇ ਵਾਲਿਆ, ਬੱਦਲਾਂ ਨੂੰ ਲਾ ਦੇ ਵੇੜੀਆਂ, ਬੱਦਲਾਂ ਨੂੰ ਲਾ ਦੇ ਵੇੜੀਆਂ। ਓ ਜੀਤਾ ਜੀ।
ਜਿੱਥੇ ਹਨੂਮਾਨ ਜੀ ਖੜ ਗਏ ਨਾ, ਉੱਥੇ ਕੋਈ ਚੀਜ਼ ਚੱਲਦੀ ਨਹੀਂ ਹੈਗੀ। ਇਸ ਗੱਲ ਦਾ ਪਤਾ ਨਾ, ਠੀਕ ਹੈ ਨਾ? ਤੁਹਾਨੂੰ ਬਚਾਈ ਇਸ ਨੇ ਰੱਖਿਆ ਗਾ।
ਧੰਨ।
ਨਹੀਂ ਅੱਜ ਨੂੰ ਤੁਸੀਂ
ਨਿਬੜ ਗਿਆ ਸੀ ਕੰਮ।
ਤੁਹਾਡਾ ਕੰਮ ਨਿਬੜ ਗਿਆ ਸੀਗਾ। ਠੀਕ ਹੈ। ਲਾਉਣ ਲੱਗੇ ਗੇਟ ਕਿਹੜਾ ਖੜਕਦਾ ਤੁਹਾਡਾ ਓਏ?
ਜਦੋਂ ਗੇਟ ਲਾਉਣੇ ਹੋ।
ਆਹ ਚੀ ਐ ਜੇ ਕਰਦਾ ਸੀ। ਮੈਂ ਸੱਚੀ ਗੱਲ ਕਹਿ ਰਿਹਾ, ਮੈਂ
ਹਾਂ, ਤੇਲ ਤੂਲ ਪਾ ਰਿਹਾ ਥੋੜਾ ਹੋਰ ਕਾ।
ਕਰਦਾ ਸਹੀ ਹੈ ਬਾਈ।
ਇੱਕ ਪਾਸੇ
ਹਾਂ, ਕਹਿ ਪਾਪਾ ਇੱਧਰ ਆ।
ਆ ਜਾ ਮੁੰਡਾ।
ਸ਼੍ਰੀ ਰਾਮ ਕਾ ਦੂਤ ਕਹਾਵੇ, ਰਾਮ ਕਾ ਦੂਤ ਕਹਾਵੇ, ਸ਼੍ਰੀ ਰਾਮ ਜੀ ਕਾ ਦੂਤ ਕਹਾਵੇ, ਸ਼੍ਰੀ ਰਾਮ ਜੀ ਦਾ ਦੂਤ ਕਹਾਵੇ। ਬੱਦਲਾਂ ਨੂੰ ਲਾ ਦੇ ਬੇੜੀਆਂ, ਬਾਪੂ ਨਾਨਕ ਦੇ ਲੰਗੋਟੇ ਵਾਲਿਆ, ਬੱਦਲਾਂ ਨੂੰ ਲਾ ਦੇ ਬੇੜੀਆਂ, ਬਾਪੂ ਨਾਨਕ ਦੇ ਲੰਗੋਟੇ ਵਾਲਿਆ, ਬੱਦਲਾਂ ਨੂੰ ਲਾ ਦੇ ਬੇੜੀਆਂ।
ਤੁਹਾਡੇ ਘਰੇ ਪੁੱਤ ਸਮਾਨ ਦੀ ਵੀ ਛੇੜਛਾੜ ਹੋ ਜਾਂਦੀ ਹੈ। ਤੁਹਾਡੇ ਘਰੇ ਹੀ ਸਮਾਨ ਦੀ ਵੀ ਪੁੱਤ ਛੇੜਛਾੜ ਹੋ ਜਾਂਦੀ ਹੈ। ਬੋਲੇ ਗੱਲ ਸਹੀ ਹੈ ਕਿ ਮੈਂ ਗਲਤ ਕਿਹਾ ਪੁੱਤ ਓਏ?
ਕਿਆ ਹੋਵੇ?
ਤੁਹਾਡੇ ਘਰੇ ਸਮਾਨ ਦੀ ਵੀ ਛੇੜਛਾੜ ਹੋ ਜਾਂਦੀ ਹੈ ਪੁੱਤ, ਕਿਸੇ ਵੀ ਸਮਾਨ ਦੀ।
ਕੋਈ ਵੀ ਸਮਾਨ ਹੋਵੇ, ਇਹ ਗੱਦੀ ਦਾ ਹੀ ਹੋਵੇ,
ਨਹੀਂ ਟੁੱਟ ਲਾ ਤੂੰ ਤੇਰੇ ਤੇ ਟੁੱਟ
ਹਾਂਜੀ।
ਚੱਕ ਤਰ ਹੋ ਜਾਂਦੀ ਹੈ।
ਹੋ ਜਾਂਦੀ ਮਹਾਰਾਜ। ਹਾਂਜੀ, ਤੈਨੂੰ ਕਿਸੇ ਬਾਬੇ ਨੇ ਪੈਸੇ ਦਿੱਤੇ ਨੇ ਕਿ ਨਾ ਤੇ ਬਸ ਉਹਦੇ ਕੋਈ ਗੱਲ
ਦਿੱਤੇ ਸੀ,
ਨਹੀਂ, ਦਿੱਤੇ
ਨਹੀਂ, ਆਪਾਂ ਕਰਨਾ
ਦਿੱਤੇ ਸੀਗੇ ਜੀ, ਦਿੱਤੇ ਸੀਗੇ।
ਸੀ ਬਹੁਤ ਆ। ਹਾਂਜੀ ਹਾਂਜੀ
ਦਿੱਤੇ ਦੀ ਪੁੱਤ ਓਏ। ਹਾਂਜੀ ਬਾਬਾ ਜੀ, ਚੁੱਪ ਕਰਕੇ ਆਪਦੀ ਗੱਦੀ ਸੈੱਟ ਕਰਾ ਲਓ ਪੁੱਤ, ਤੁਹਾਡੇ ਬਾਰੇ ਨਿਆਰੇ ਹੋ ਜਾਣ। ਠੀਕ ਹੈ? ਹਾਂ, ਬਾਬੇ ਖੇਤਪਾਲ ਦਾ ਬੱਕਰ ਲਾਉਣੇ ਤੁਸੀਂ,
ਹਾਂਜੀ, ਇੱਕ ਵਾਰੀ ਚੜਾਇਆ।
ਰੱਬੀ ਛੱਡ ਕੇ ਆਏ ਤੁਸੀਂ ਹੈ?
ਹਾਂਜੀ ਹਾਂਜੀ
ਹਾਂਜੀ ਬਾਬਾ ਜੀ, ਜੱਟ ਤੇ ਛੱਡ ਕੇ ਆਏ ਹੋ।
ਹਾਂਜੀ।
ਠੀਕ ਹੈ ਬਾਬਾ ਜੀ, ਕਹਿਰਾ ਦੇ ਕੇ ਆਏ ਹੋ ਕਿਆ ਪਤਾ ਨਹੀਂ ਸੀਗਾ।
ਨਹੀਂ ਆਏ ਨਹੀਂ।
ਠੀਕ ਹੈ ਬਾਬਾ ਜੀ, ਇਹਨਾਂ ਨੂੰ ਬਾਈਆਂ ਨੂੰ ਪਤਾ ਨਹੀਂ ਸੀਗਾ ਇਸ ਗੱਲ ਦਾ। ਲਾ ਬਾਬਾ ਖੇਤਪਾਲ ਵੀ ਤੁਹਾਡਾ ਕੰਮ ਕਰੂ, ਮਾਤਾ ਨੈਣਾ ਦੇਵੀ ਤੁਹਾਡੀ ਕੰਮ ਕਰੂ, ਪਰ ਮੇਨ ਤੁਹਾਡੇ ਗੁੱਗਾ ਪੀਰ ਚੱਲੂ।
ਵਾਹ ਵੀ ਵਾਹ, ਜਿਉਂਦਾ ਰਹਿ, ਸਦਾ ਜਿਉਂਦਾ ਰਹਿ।
ਠੀਕ ਹੈ ਨਾ? ਫੇਰ ਜਾ ਕੇ ਤੁਹਾਡਾ ਕੰਮ ਸਹੀ ਹੋਊਗਾ। ਠੀਕ ਹੈ? ਕੋਈ ਉੱਥੇ ਲਾਲਾਂ ਪੀਰ ਨੂੰ ਬਣਾਉਣਾ, ਕੋਈ ਕੋਰਲੇ ਪੀਰ ਨੂੰ, ਪਰ ਮੁੱਢ ਤੁਹਾਡਾ ਗੁੱਗਾ ਪੀਰ ਹੈ ਵੀਰੇ। ਮੇਰੇ ਕਹੇ ਤੋਂ ਵੀ ਨਾ ਵਿਸ਼ਵਾਸ ਕਰਿਓ, ਤੁਹਾਡੇ ਪਿੰਡ ਜਾਓ ਪਹਿਲਾਂ, ਜ਼ਰੂਰੀ ਆ। ਕਈ ਵਾਰ ਮੈਂ ਵੀ ਗੱਪ ਮਾਰ ਜਾਂ ਬਾਈ, ਕਿਉਂ ਬਾਈ?
ਐ ਨਹੀਂ ਹੋ ਸਕਦਾ। ਟਿਕਾਣਾ ਭਾਲ ਲਿਓ ਭਾਈ ਤੁਸੀਂ ਆਪਦਾ ਜਾਏ।
ਜ਼ਰੂਰੀ ਹੈ ਇਹ ਗੱਲ।
ਲਾ ਠੀਕ ਹੈ ਨਾ? ਭਾੜਾ ਜਿਹੜਾ ਲਾ ਕੇ ਆਉਣਾ।
ਪਹਿਲਾਂ ਤੁਸੀਂ ਇਹਦੀ ਤਸੱਲੀ ਕਰਿਓ, ਸਵਾਦ ਤਾਂ ਫੇਰ ਹੀ ਆਣੇ, ਐਵੇਂ ਮੰਨਣ ਦਾ ਕੋਈ ਫਾਇਦਾ ਨਹੀਂ ਹੈਗਾ। ਠੀਕ ਹੈ ਨਾ? ਤੁਹਾਡੇ ਪਿੱਛੇ ਰਾਤ ਜਗ੍ਹਾ ਕਰਾਈ ਜਾਂਦੀ ਸੀਗੀ।
ਕਰਾਉਂਦੇ ਆ ਜੀ।
ਕਰਾਉਂਦੀ ਭੈਣੇ, ਤੈਨੂੰ ਪੱਕਾ ਪਤਾ ਕੁੜੀਆ?
ਹਾਂਜੀ।
ਹਾਂ ਬਾਬਾ ਜੀ ਕਰਾਉਂਦੇ ਸੀ, ਤੁਹਾਡੀ ਗੱਲ ਸਹੀ ਆ ਮਹਾਰਾਜ। ਲੈ ਫਿਰ ਗੱਲ ਸੁਣ ਲੈ ਕੁੜੀਏ, ਜਿੱਦੇ ਗੁੱਗੇ ਪੀਰ ਦਾ ਚਿਰਾਗ ਤੇਰੇ ਘਰੇ ਲੱਗ ਗਿਆ ਨਾ, ਐ ਸਮਝ ਲੈ ਬੇੜੇ ਪਾਰ ਹੋ ਗਏ, ਸੱਪ ਤੁਹਾਡੇ ਘਰੇ ਨਿਕਲਿਆ ਸੀਗਾ।
ਹਾਂਜੀ, ਆ ਜਾ ਮੁੰਡਿਆ।
ਗੱਲ ਸੁਣ ਲੋ ਚਿੱਤ ਲਾ ਕੇ, ਕਿੱਸਾ ਹੈ ਤੇ ਬੜਾ ਨਿਰਾਲਾ।
ਲੋਕ ਤੇ ਲਾ ਕੇ,
ਕਿੱਸਾ ਹੈ ਤੇ ਬੜਾ ਨਿਰਾਲਾ। 16 ਕਲਾ ਪੂਰਨ ਸੀ, ਓ ਮੇਰਾ ਗੋਰਖ ਮੁੰਦਰਾਂ।
16 ਕਲਾ ਪੂਰਨ ਸੀ, ਮੇਰਾ ਜੋਗੀ ਮੁੰਦਰਾਂ ਵਾਲਾ।
16 ਕਲਾ ਪੂਰਨ ਸੀ, ਓ ਮੇਰਾ ਜੋਗੀ ਮੁੰਦਰਾਂ। ਗੱਲ ਸੁਣ ਕੇ ਜੋਗੀ ਦੀ ਅਜੇ ਭਾਈ ਕੰਨਾਂ ਵਿੱਚ ਆਈ।
ਗੱਲ ਸੁਣ ਕੇ ਜੋਗੀ ਦੀ ਉਹਦੇ ਬਾਤ ਕੰਨਾਂ ਵਿੱਚ ਆਈ।
ਸੁਣ ਕੇ ਮਾਈ ਦੀ ਬਾਜ ਕੰਨਾਂ ਵਿੱਚ ਆਈ।
ਗੱਲ ਸੁਣ ਕੇ ਜੋਗੀ ਦੀ ਉਹਦੇ ਬਾਜ ਕੰਨਾਂ ਵਿੱਚ ਆਈ।
ਮੂਰਤੀ ਰੱਖਣ ਲਈ ਬਾਬੇ ਦੀ, ਮੂਰਤੀ ਰੱਖਣ ਲਈ ਬਾਬੇ ਦੀ, ਮੈਂ ਕਰਦੇ ਵਿੱਚ ਸੀਗਾ। 16 ਕਲਾ ਪੂਰਨ ਸੀ, ਓ ਮੇਰਾ ਗੋਰਖ ਮੁੰਦਰਾਂ।
ਕਲਾ ਪੂਰਨ ਸੀ, ਮੇਰਾ ਗੋਰਖ ਮੁੰਦਰਾਂ ਵਾਲਾ।
ਓ ਮੇਰਾ ਬਾਪੂ ਮੁੰਦਰਾਂ ਵਾਲਾ।
ਵੀਰੇ, ਤੁਸੀਂ ਉਹ ਸੱਪ ਮਾਰਤਾ ਸੀਗਾ?
ਪਹਿਲਾਂ ਮਾਰਤਾ ਸੀ।
ਪਹਿਲਾਂ ਮਾਰਤਾ ਸੀ। ਹਾਂਜੀ ਬਾਬਾ ਜੀ।
ਹੁਣ ਆਪਣੇ ਆਹ ਵਾਲੇ ਘਰੇ ਵੀ ਆ ਲਿਆ ਜੀ।
ਸਮਝ ਨਹੀਂ ਭੈਣੇ ਤੁਹਾਡੀ।
ਦੁਬਾਰਾ ਬੋਲੋ।
ਜਿਹੜਾ ਹੁਣ ਮੌਜੂਦਾ ਰਿਹਾ ਇੱਥੇ ਤਾਂ ਪੱਕਾ ਹੁਣ ਰਹਿੰਦਾ ਇੱਕ ਜੀ। ਤੇ ਜਿਹੜਾ ਪਹਿਲਾਂ ਕਿਰਾਏ ਤੇ ਸੀ ਉੱਥੇ ਭੁਲੇਖੇ ਨਾਲ ਮਾਰ ਦਿੱਤਾ।
ਉੱਥੇ ਭੁਲੇਖੇ ਨਾਲ ਮਾਰੋ, ਜਿੱਥੇ ਤੁਸੀਂ ਆਪਦਾ ਘਰ ਲਿੱਤਾ ਉੱਥੇ ਸੱਪ ਹੈਗਾ। ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ।
ਧੰਨ ਆ ਬਜ਼ੁਰਗਾ।
ਬਿਲਕੁਲ। ਤੁਹਾਡੇ ਘਰੇ ਬਾਲਟੀ ਪਈ ਆ, ਉਹਦੇ ਵਿੱਚ ਸੁਰਾਖ ਹੋ ਰਿਹਾ। ਤੁਹਾਡੇ ਘਰੇ ਬਾਲਟੀ ਪਈ ਆ, ਪਤਾ ਨਹੀਂ ਪਲਾਸਟਿਕ ਦੀ ਆ, ਪਤਾ ਨਹੀਂ ਸਟੀਲ ਦੀ ਆ, ਪਤਾ ਨਹੀਂ ਲੋਹੇ ਦੀ ਆ, ਉਹਦੇ ਵਿੱਚ ਗਲੀ ਹੋ ਰਹੀ ਆ, ਲੀਕ ਹੋ ਰਹੀ ਆ ਬਾਲਟੀ ਤੁਹਾਡੀ ਭਾਈ ਉਹ।
ਇਹ ਸਿਲਵਰ
ਕਿੱਥੇ ਪਈ ਆ?
ਗਲੀ ਹੋਈ ਪਈ ਆ ਉਹਦੇ ਵਿੱਚ।
ਬਾਬਾ ਨੇ। ਕਿੱਥੇ ਪਈ ਆ ਭੈਣੇ ਇਹ?
ਬਾਲਟੀ ਦੇ ਵਿੱਚ ਸੁਰਾਖ ਹੋਇਆ ਪਿਆ ਬਾਈ।
ਦੱਸ ਲਾ ਤੂੰ, ਬਸ ਖੜ ਜਾ, ਜਿੰਨੀ ਗੱਲ ਪੁੱਛੂ ਟੈਨਸ਼ਨ ਲੈ ਤੂੰ।
ਇਹ ਤਾਂ ਜੇ ਦੋ ਵਾਰੀ ਕਹੂ ਤਾਂ ਦੋ ਵਾਰੀ ਆਉਣਗੇ, ਜੇ ਹੋਰ ਵਾਰੀ ਕਹੇ ਤਾਂ ਹੋਰ ਵਾਰੀ ਵੀ ਨਿਕਲ ਆਉਣਗੇ।
ਜਿਹੜੇ ਘਰੇ ਆਪਾਂ ਕਿਰਾਏ ਤੇ ਸੀਗੇ ਉੱਥੇ ਸੀਗਾ ਜੀ ਬਾਲਟੀ 'ਚ ਸੁਰਾਖ, ਹੁਣ ਆਪਣੇ ਘਰੇ ਇਹ ਹੈ।
ਠੀਕ ਹੈ, ਜਿੱਥੇ ਪਹਿਲਾਂ ਕੁੜੀ ਰਹਿੰਦੀ ਉੱਥੇ ਪਈ ਸੀ ਬਾਲਟੀ।
ਇੰਜੀ ਦਾ
ਠੀਕ ਹੈ, ਸਾਮਾ ਗੂਗਾ ਪੀਰ ਤੇਰੇ ਲਵੇ ਆ ਕੇ ਖੜਾ, ਲੈ ਕੇ ਲਵੇ ਕੀ ਆ ਕੇ ਤੂੰ ਸਿੱਧਾ ਲਵੇ ਆ ਕੇ ਪਾਈ ਜਾਂਦਾ ਹੈ,
ਟਿਕਾਣਾ ਬਣਾ ਰੱਖਿਆ ਉਹਨੇ।
ਨਾਲੇ ਤੈਨੂੰ ਕੁਝ ਕਹਿਣਾ ਨਹੀਂ ਹੈਗਾ। ਸਹੀ ਗੱਲ ਆ।
ਧੰਨ ਬਜ਼ੁਰਗਾ,
ਫਿਰ ਕੁੜੀਏ ਤੂੰ ਮਹਾਮਾਈ ਦੀ ਇੰਨੀ ਸੇਵਾ ਕਰਦੀ ਆ, ਤੈਨੂੰ ਦੱਸਿਆ ਨਹੀਂ ਮਹਾਮਾਈ ਨੇ? ਹੁਣ ਤੈਨੂੰ ਇੱਕ ਗੱਲ ਪੁੱਛਦਾ ਬਾਈ, ਤੂੰ ਗੁੱਸਾ ਨਾ ਕਰੀ ਗੱਲ। ਮਾਤਾ ਜਿਹੜੀ ਮਾਤਾ ਨੈਣਾ ਦੇਵੀ, ਇਹ ਗੱਲ ਤੁਸੀਂ ਕਹਦੇ ਹੋ ਬਾਈ, ਸਾਰੇ ਜੀਵਨ ਨੂੰ ਪਤਾ ਹੋਵੇ ਗੱਲ ਬਾਰੇ। ਭੈਣੇ ਆਪਣੀ ਦੋ ਭੈਣ ਭਾਈ ਦੀ ਗੱਲ ਹੈ ਇਹ। ਜਿੱਥੇ ਮਹਾਮਾਈ ਨੂੰ ਮੰਨਦੇ ਹੁਣ ਮਾਤਾ ਨੈਣਾ ਦੇਵੀ ਨੂੰ, ਤੈਨੂੰ ਪਤਾ ਹੀ ਹੈ ਭੈਣੇ, ਮੈਂ ਪਹਿਲਾਂ ਵੀ ਇਹ ਗੱਲ ਕਰਕੇ ਹਟਿਆ ਇਹ ਚੀਜ਼ ਦੀ ਹਨੇ।
ਹਾਂਜੀ ਹਾਂਜੀ
ਠੀਕ ਹੈ, ਤੈਨੂੰ ਪਤਾ ਬਿਲਕੁਲ ਸੁੱਚੇ ਰਹਿਣਾ ਪੈਂਦਾ।
ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ ਹੈ ਨਾ?
ਪਾਕ ਸਾਹਿਬ
ਬਸ ਇਸ ਗੱਲ ਦਾ ਧਿਆਨ ਰੱਖੀ, ਮਹਾਮਾਈ ਤੁਹਾਡੇ ਨੁੱਟ ਦੀ ਕਿਰਪਾ ਕਰ ਦੂ ਓਏ।
ਧੰਨਵਾਦ।
ਬਾਬਾ ਜੀ ਆਪਦੇ ਵੱਲੋਂ ਤਾਂ ਪੂਰੇ ਆ, ਚਲੋ ਕਿਰਪਾ ਹੀ ਆ।
ਬਸ ਭੈਣ ਬਣ ਕੇ ਬਸ ਹੱਥ ਬੰਨ ਕੇ ਵੇਚਤਾ।
ਚਲੋ
ਹਾਂ ਠੀਕ ਹੈ ਨਾ। ਚਲੋ ਮੇਰੇ ਮੂਹਰੇ ਆ ਗਈ ਕੁੜੀਏ, ਫੇਰ ਮੈਂ ਤੁਹਾਨੂੰ ਉਹੀ ਗੱਲ ਕਹਿਦੀ ਵੀਰੇ ਹਨੇ। ਠੀਕ ਹੈ, ਮੇਰੇ ਕਿਹੜਾ ਜੀ ਕਰਦੀਗਾ ਹਨੇ ਕਹਿਣ ਦਾ।
ਬਾਤ ਧਿਆਨ ਰੱਖਿਓ ਅੱਗੇ ਤੋਂ।
ਕੁਛ ਨੀ ਬਾਬਾ ਜੀ, ਤੁਹਾਡੀ ਗੱਲ ਇਹ ਪੂਰੀ ਸੱਚ ਆ ਵੀ
ਠੀਕ ਹੈ, ਦੇਖ ਤੁਹਾਡਾ ਭਰਾ ਲਵੇ ਖੜਿਆ, ਮੈਨੂੰ ਚੰਗਾ ਨਹੀਂ ਲੱਗਦਾ ਇਹ ਗੱਲ ਕਹਿੰਦੇ ਨੂੰ। ਕਿਉਂ ਵੀਰ ਜੀ?
20 ਬਾਬੇ ਅਸੀਂ ਇਸੇ ਚੱਕਰ ਸੀ ਬਾਬਾ ਜੀ ਛੱਡੇ ਆ।
ਹਾਂ
ਇਹ ਛੱਡੇ ਆ ਨਾ, ਇਹ ਚੱਕਰ ਛੱਡੇ ਆ ਜੀ।
ਮੈਂ ਉਹੀ ਗੱਲ ਫਿਰ ਮੈਂ ਸਹੀ ਕਿਹਾ ਨਾ ਗੱਲ, ਮੈਂ ਝੂਠ ਨਹੀਂ ਬੋਲਦਾ ਜੀ।
ਅੱਜ ਕੱਲ ਗੁਰੂ ਘੱਟ ਬਣਦੇ ਆ, ਦੂਜੇ ਤਰ੍ਹਾਂ ਉਵੇਂ ਬਣਦੇ ਸਿੱਧੀ ਜੀ ਗੱਲ।
ਮੈਂ ਤੈਨੂੰ ਹਾਲੇ ਸੁਣਾ ਤੂੰ ਪਹਿਲੀ ਹੀ ਬੋਲ ਪਿਆ ਗੱਲ।
ਆ ਜਿੰਨੇ ਚੇਲੇ ਬੈਠੇ ਨੇਗੇ ਇਹ ਸਾਰੇ ਇਹਨਾਂ ਦੀ ਨੇ,
ਨਹੀਂ ਉਹੀ ਕਹਿੰਦੇ ਵੀ ਅਸੀਂ ਇਹ ਚੱਕਰ 'ਚ 20
ਇਹਨਾਂ ਦੀ ਬਗੀਚੀ ਹੈ।
ਆਪਣੀਆਂ ਗੱਦੀਆਂ ਦੇ ਪਤਾ। ਠੀਕ ਹੈ ਨਾ, ਜੇ ਤੂੰ ਝਾਂਜਰਾਂ ਨਾ ਲੈ ਕੇ ਆਉਂਦੀ ਕਾਹਨੂੰ ਇਹ ਕੰਮ ਖਰਾਬ ਹੁੰਦੇ?
ਜਿੱਦੇ ਦਾ ਤੂੰ ਬਾਬਾ ਮਾਈ ਸ਼ਾਮ ਕੋਲ ਮੰਨਣ ਲੱਗਿਆ ਚੰਗੀ ਤਰ੍ਹਾਂ ਇਹਨੂੰ ਸਾਹਮਣੇ ਜੱਗਰ ਕਰੀ ਹੈ, ਉਹਦੇ ਅੱਧੇ ਚੇਲਿਆਂ ਦਾ ਸੌਦਾ ਸਤਨਾਮ ਹੋ ਗਿਆ।
ਮਹਾਰਾਜ ਉਦੋਂ ਕੀ ਪਤਾ ਹੁੰਦਾ। ਹੁਣ
ਉਹਨਾਂ ਨੂੰ ਇਹ ਤਾਂ ਪਤਾ ਨਹੀਂ ਮੰਨਦਾ ਕਿਵੇਂ ਆ।
ਮੇਰੇ ਘਰੇ ਮਹਾਮਾਈ ਦੀ ਮੂਰਤੀ ਲੱਗੀ ਹੋਈ ਆ।
ਹੁਣ ਜੀ ਕਿਸੇ ਨੂੰ ਪਿਓ ਬਣਾ ਲਿਆ, 2 ਸਾਲ ਜਾ ਕੇ ਹੁਣ ਬੈਠੇ ਨੇ, ਆਪਾਂ ਤਾਂ ਖੁਸ਼ ਹੋ ਕੇ ਕਹਿੰਦੇ ਵੀ ਜੇ ਬਾਬੇ ਨੇ ਹੁਣ ਕਹਿੰਦੇ ਨੇ ਕੋਈ ਰੁਪਈਆ ਵੀ ਦੇਤਾ ਆਪਾਂ।
ਚੱਲ ਹੁਣ ਐਂ ਦੱਸ ਫਿਰ ਬੀੜੀ ਪੀਣ ਨੂੰ ਜੀ ਕਿਹਦਾ ਕਰਦਾ ਓਏ?
ਬੀੜੀ ਪੀਣ ਨੂੰ ਕਿਹਦਾ ਜੀ ਕਰਦਾ? 502 ਪਟਾਕਾ ਤੁਹਾਡਾ ਇਹਨਾਂ ਵੀ ਕਰਦਾ ਜੀ।
ਆਪਣੇ ਨਹੀਂ ਕਰਦਾ ਕੁੜੀਏ। ਐ ਓਏ
ਆ ਸੇਵਾ ਦੇ ਕੇ ਮਾਈ ਦੀ ਬਾਬਾ ਚੱਲ ਦਰਵੇਲੇ
ਬਾਬਾ ਦੇ ਕੇ ਮਾਈ ਦੀ ਬਾਬਾ ਚੱਲ ਦਰਵੇਲੇ ਆਇਆ।
ਬਾਬਾ ਗੜੋ ਲੱਖਾਂ ਦੀ ਬਾਬਾ ਫੜ ਕੇ ਹਰਾ ਕਰਾਇਆ।
ਬਾਬਾ ਗੜੋ ਲੱਖਾਂ ਦੀ ਬਾਬਾ ਫੜ ਕੇ ਹਰਾ ਕਰਾਇਆ।
ਉਹ ਲੋਕੀ ਕਹਿਣ ਦਰਵੇਲੇ ਦੇ, ਲੋਕੀ ਕਹਿਣ ਦਰਵੇਲੇ ਦੇ, ਬਾਬਾ ਕਰਦਾ ਭਾਲਾ 16 ਕਲਾ ਸਪੂਰਨ ਸੀ, ਆ ਮੇਰਾ ਗੁਰ ਸਮੁੰਦਰਾਂ ਵਾਲਾ।
16 ਕਲਾ ਸੰਪੂਰਨ ਸੀ ਮੇਰਾ ਗੁਰ ਸਮੁੰਦਰਾਂ ਵਾਲਾ।
ਓ ਮੇਰਾ ਜੋਗੀ ਮੁੰਦਰਾ। ਜਿਉਂਦੇ ਰਹੋ।
ਭੈਣੇ ਕਰਮ ਵਾਲੀ ਹੈਗੀ। ਚੁੱਪ ਕਰ ਦੇ ਬਈ। ਆ ਗੁੱਗਾ ਪੀਰ ਤੁਹਾਡੇ ਸਾਵਾਂ ਘਰੇ ਆਉਂਦਾ ਪੁੱਤ, ਤੁਸੀਂ ਕਰਮ ਵਾਲੇ ਹੋ ਪੁੱਤ, ਆ ਰੌਲਾ ਨਹੀਂ ਪਾਉਣਾ ਪੁੱਤ।
ਸੁਣੋ ਬਾਈ, ਦਰਿਆ ਲਓ ਬਾਈ, ਦਰਿਆ ਲਓ।
ਤੁਸੀਂ ਕਰਮ ਵਾਲੇ ਹੋ ਪੁੱਤ, ਜਿਹੜਾ ਗੁੱਗਾ ਪੀਰ ਤੁਹਾਡੇ ਘਰੇ ਆਪ ਚੱਲ ਕੇ ਆਉਂਦਾ, ਪਰ ਤੁਹਾਤੋਂ ਸਾਹਮਣੇ ਨਹੀਂ ਗਿਆ ਪੁੱਤ। ਸਾਂਭ ਭੈਣ ਮੇਰੀ ਇਹਨੂੰ, ਹੁਣ ਮੌਕਾ ਤੁਹਾਡੇ ਕੋਲ ਕੁੜੀਏ, ਕਿਰਪਾ ਹੋ ਜਾਊ।
ਮੌਕਾ ਤੁਹਾਡੇ ਕੋਲੇ ਹੁਣ।
ਠੀਕ ਹੈ ਨਾ? ਜਾਓ, ਤੁਹਾਡੇ ਬਾਰੇ ਨਿਆਰੇ ਹੋਣਗੇ, ਤੁਹਾਡੇ ਕੀ ਨਾਲ ਬਾਈ ਦੇ ਵੀ ਹੋ ਜਾਣਗੇ।
ਧੰਨਵਾਦ ਬਾਬੇ।
ਠੀਕ
ਆਪਣੀ ਤਾਂ ਸਾਈਕਲ ਲੈਣ ਦੀ ਔਕਾਤ ਨਹੀਂ ਸੀ, ਆਪਾਂ ਤਾਂ ਜਿੱਦਣ ਦੇ ਬਾਬੇ ਚਰਨੀ ਲੱਗੇ ਆ।
ਜਾਓ, ਹਾਲ ਤਾਂ ਕੁਝ ਵੀ ਨਹੀਂ, ਤਾਂ ਟ੍ਰੇਲਰ ਹੀ ਅੱਗੇ ਦੇਖੀ ਕੁਛ ਹੁੰਦਾ ਠੀਕ ਹੈ ਨਾ?
ਆਗੇ ਜੀ ਦੇਖੋ ਹੋਤਾ ਹੈ ਕਿਆ।
ਬਾਬਾ ਕਿਰਪਾ ਕਰ ਦੂ। ਕਦੇ ਤੈਂ ਗੁਰੂ ਬਣਾਉਂਦਾ ਜਨਾਨੀ ਨੂੰ ਹੀ ਬਣਾਈ।
ਠੀਕ ਆ।
ਧੰਨ ਬਾਬੇ।
ਤਾਂ ਹੀ ਤਾਂ ਬਾਬਾ ਜੀ ਆਏ ਤੁਰੇ
ਸਹੀ ਹੈ ਨਾ ਗੱਲ?
ਸਹੀ ਹੈ ਜੀ, ਸਹੀ ਹੈ।
ਫਿਰਦੇ ਆ।
ਪਤਾ ਕਿਉਂ? ਤੂੰ ਮੈਨੂੰ ਪੁੱਛ ਪਹਿਲਾਂ ਵੀ। ਹਾਂ ਪੁੱਤ, ਮੈਨੂੰ ਆ ਪੁੱਛ ਵੀ ਬਾਬਾ ਤੂੰ ਇਹ ਗੱਲ ਕਿਉਂ ਕਹੀ ਆ?
ਪੁੱਛ ਕਾਰਨ ਪੁੱਛ,
ਹਾਂਜੀ ਬਾਬਾ।
ਇਹ ਤਾਂ ਪਹਿਲੀ ਖੜਾ ਜਿਹੜਾ ਗਿਆ।
ਨਾ ਪੁੱਛਦਾ ਹੱਕ ਬਣਦਾ ਪੁੱਤ ਨੇ, ਕਹਿੰਦਾ ਅਗਲੇ ਨੂੰ ਵੀ ਮੌਕਾ ਦੇਵੇ ਹਨਾ ਇਹ ਗੱਲ ਕਰਨਾ, ਕਹਿੰਦਾ ਆਪਦੀ ਵੀ ਸੁਣਨੀ ਚਾਹੀਦੀ ਹੈਗੀ।
ਪੁੱਛੋ ਬਾਈ।
ਹਾਂਜੀ ਬਾਬਾ ਜੀ।
ਠੀਕ ਹੈ? ਜਿਹੜੇ ਤੇਰੇ ਅੱਖਾਂ ਨੇ ਕੁੜੀ, ਅੱਖਾਂ ਤੇ ਤੇਰੇ ਕਿਸੇ ਚੇਲੇ ਨੇ ਪੁੱਠੀ ਚੀਜ਼ ਲਾ ਰੱਖੀ ਆ। ਹੁਣ ਆ ਗਈ ਉਹ ਪੱਲੇ ਵਾਲੀ ਗੱਲ, ਤੈਨੂੰ ਸਮਝਾਉਂਗਾ ਨਾਲੇ ਮੈਂ ਉੱਥੇ ਲਿਆਉਣੀ ਗੱਲ ਘੁਮਾ ਕੇ ਸਾਰੀ ਇਹ।
ਜਿਉਂਦਾ ਹੈ।
ਠੀਕ ਹੈ ਨਾ? ਅੱਖਾਂ ਤੇ ਤੇਰੇ ਗਲਤ ਚੀਜ਼ ਲਾ ਰੱਖੀ ਕਿਸੇ ਨੇ। ਠੀਕ ਹੈ ਤੁਹਾਡਾ
ਬਹੁਤ ਤੁਹਾਨੂੰ ਦੱਸਿਆ ਨਹੀਂ, 20 ਬਾਬੇ ਇਹੋ ਜਿਹੇ ਮਿਲੇ ਆ ਜਿਨ੍ਹਾਂ ਨੇ ਆਪਦੀ ਜ਼ਬਾਨ ਨਾਲ ਕਹਿ ਲਿਆ, ਹੋਰ ਮੇਰੇ ਤੋਂ ਬਸ
ਮੈਂ ਸਮਝ ਗਿਆ, ਤੈਨੂੰ ਦੱਸਣ ਦੀ ਲੋੜ, ਮੈਂ ਤੈਨੂੰ ਇੱਕੋ ਹੀ ਸੁਣਾ ਗੱਲ।
ਬਸ ਇਹ ਦੱਸਣ ਦੀ ਲੋੜ ਨਹੀਂ ਭੈਣੇ, ਦੱਸਣ ਦੀ ਲੋੜ ਨਹੀਂ।
ਮੈਂ ਵੀ ਦੁਖੀ ਆ ਬਾਬਾ ਜੀ, ਇਹ ਗੱਲ ਗਲਤ ਪਾਸੇ ਜਾਂਦੀ ਆ, ਆਪਦੀ ਜ਼ਬਾਨੋਂ ਕਹਿ ਲਿਆ।
ਹਾਂ, ਤੈਨੂੰ ਮੈਂ 100 ਦੀ ਇੱਕੋ ਸੁਣਾ ਦੀ ਗੱਲ,
ਬਾਬਾ ਜੀ ਨੇ ਪੱਲੇ ਨਹੀਂ ਪਾਇਆ।
ਠੀਕ ਹੈ ਨਾ?
ਮੈਂ 100 ਦੀ ਇੱਕੋ ਹੀ ਗੱਲ ਕਹਿਤੀ। ਲੈ ਗੁੱਗੇ ਪੀਰ ਨੂੰ ਮੰਨ, ਮੈਂ ਗਾਰੰਟੀ ਦਿੰਦਾ, ਲਿਖ ਕੇ ਦੇਣ ਨੂੰ ਤਿਆਰ ਆਂਗਾ, ਕੰਮ ਤੁਹਾਡੇ ਇੱਕ ਨੰਬਰ
ਤੇ ਉਹ ਗਲਤੀ ਲਾਉਣਗੇ ਨਾ ਫਿਰ, ਉਹ ਗਲਤੀ ਚੀਜ਼,
ਉਹ ਦੱਸ ਰਹੇ ਨੇ, ਕਹਿ ਰਹੇ ਨੇ
ਹੋਣਗੇ।
ਉਹ ਮਹਾਰਾਜ ਗਲਤ ਚੀਜ਼ਾਂ ਹੀ ਲਾਉਣਗੇ ਫਿਰ, ਤੁਸੀਂ ਸਿਆਣੇ ਆ।
ਫਿਰ ਤਾਂ ਹੀ ਤਾਂ ਫੇਲ ਹੁੰਦੇ ਨੇ।
ਹਾਂਜੀ ਹਾਂ।
ਉਹ ਸਿਆਣੇ ਨੇ, ਇਹ ਸੇਵਾਦਾਰ ਨੇ, ਇਹ ਫਰਕ ਹੈ।
ਬਾਬਾ ਕਿਸੇ ਦੇ ਪੱਲੇ ਦੇ ਪੂਰੇ ਵਾਲੇ ਕੋਲ ਨਹੀਂ ਗਏ।
ਪਰ ਚੱਕਰ ਤਾਂ ਉਹੀ ਪੈਂਦਾ, ਅੱਜ ਕੱਲ ਪੱਲੇ ਪੂਰੇ ਵਾਲੇ ਵੀ ਵਿਗੜ ਜਾਂਦੇ ਨੇ।
ਜੇ ਕਹਾਂ ਪੱਲੇ ਪੂਰੇ ਵਾਲਾ ਹੋਊਗਾ ਤੇਰੇ ਪੱਲੇ ਪਾਊਗਾ ਨਾ। ਚਾਹ ਪਿਆ ਦੇ ਮਾਰ ਨੂੰ
ਆ ਜਾ
ਮੰਨੇ ਹਲਵਾਈ ਨੂੰ ਕਹਿੰਦੀ ਚਾਹ ਬਣਾ ਦੇ।
ਲੈ ਕੋਈ ਨਾ, ਚੁੱਪ ਕਰੋ ਇੱਕ ਮਿੰਟ।
ਸਨੀ, ਚਾਹ ਦੇ।
ਲੈ ਕੁੜੀਏ, ਮਹਾਮਾਈ ਤੇਰੇ ਤੇ ਕਿਰਪਾ ਕਰ ਦੂ। ਠੀਕ ਹੈ ਵੀਰੇ? ਤੁਸੀਂ ਆਪਣੀ ਗੱਦੀ ਸੈੱਟ ਕਰਾ ਲਓ ਕੁੜੀ ਤੋਂ, ਸਮਝ ਗਏ ਨਾ?
ਧੰਨ ਬਜ਼ੁਰਗਾ, ਧੰਨ
ਉੱਥੇ ਰਾਤ ਜਗ੍ਹਾ ਵੀ ਹੋਊਗੀ, ਠੀਕ ਹੈ ਜੀ? ਉੱਥੇ ਜਸ ਪੱਟ ਵੀ ਹੋਊ ਇਹਨਾਂ ਦਾ। ਦੋਏ ਕੰਮ ਹੋਣਗੇ, ਇੱਕ ਕੰਮ ਦੇ ਵਿੱਚ ਤੁਹਾਡੇ ਦੋਏ ਕੰਮ ਬਣਨਗੇ। ਆ ਬੱਚੇ ਨੂੰ ਚੁੱਪ ਕਰੋ ਬਾਈ, ਠੀਕ ਹੈ ਨਾ? ਇੱਕ ਕੰਮ ਦੇ ਵਿੱਚ ਤੁਹਾਡੇ ਦੋਏ ਕੰਮ ਬਣਨਗੇ। ਜਾਓ, ਤੁਹਾਡੇ ਘਰੇ ਕਿਰਪਾ ਹੀ ਹੋਊ।
ਧੰਨ ਬਜ਼ੁਰਗਾ।
ਠੀਕ ਹੈ? ਹਾਂ, ਤੁਹਾਡਾ ਪਨੀਰੀ ਖਾਣ ਨੂੰ ਜੀ ਕਿਹਦਾ ਕਰਦਾ? ਅੱਛਾ, ਮੇਰਾ ਬਹੁਤ ਕਰਦਾ ਉਹ ਸੌਂ
ਮੰਗਾ ਲੈਂਦੇ ਬਾਬਾ ਆਪਣੇ ਚੇਲੇ ਆਪਣੇ ਘਰੇ।
ਹੈ ਬਾਈ,
ਲਾਉਨੇ ਆ ਬਾਈ, ਲਾਉਨੇ ਪਨੀਰ ਦਾ ਜੀ।
ਲਾਉਣੇ ਹੁੰਦੇ ਹੋ? ਆ ਦੱਸ ਕਿਹਦੇ ਨਾਲ ਲਾਉਣੇ ਤੁਸੀਂ?
ਬਸ ਜਿਵੇਂ ਤੁਸੀਂ ਅੱਜ ਜਾ ਕੇ ਕਹਿ ਦੋਗੇ ਫਲਾਨੇ ਦੇ ਲੱਡੂ ਲਾ ਦੇ, ਉਹ ਲਾ ਦਿਆਂਗੇ।
ਤੁਸੀਂ ਹੁਕਮ ਕਰੋ ਮਹਾਰਾਜ, ਬਸ ਰਾਹ ਪਾਓ।
ਨਹੀਂ, ਐ ਪੁੱਛ ਰਹੇ ਤੁਸੀਂ ਕਿਹਦੀ ਲਾਉਨੇ ਹੋ?
ਬਸ ਕਿਸੇ ਨੇ ਕਹਿਤਾ ਵੀ ਗੱਦੀ ਆ, ਗੱਦੀ ਚ ਲੱਗਦੀ ਆ, ਅਸੀਂ ਲਾਉਣ ਲੱਗ।
ਮੈਂ ਪੁੱਛ ਕੇ ਲਿਆਉਣਾ ਵੀ ਕਿਹਦੀ ਹੈ ਇਹ। ਚੱਲ ਓਏ।
ਓਏ ਅੱਜ ਕੱਲ ਵੀ ਜੋਗੀ ਨੂੰ ਜੇ ਕੋਈ ਸੱਚੇ ਦਿਲੋਂ ਤੇ
ਕੱਲ ਦੇ ਜੋਗੀ ਨੂੰ ਜੇ ਕੋਈ ਸੱਚੇ ਦਿਲੋਂ ਤੇ ਆਵੇ।
ਓ ਬਾਬਾ ਗੋਰਖਨਾਥ ਮੇਰਾ, ਉਹਦੇ ਸਾਰੇ ਕਸ਼ਟ ਮਿਟਾਵੇ।
ਬਾਬਾ ਗੋਰਖਨਾਥ ਮੇਰਾ, ਉਹਦੇ ਸਾਰੇ ਕਸ਼ਟ ਨਿਭਾਵੇ।
ਅਮਨ ਖੇਪੜ ਵਾਲਾ ਦਾ, ਅਮਨ ਖੇਪੜ ਵਾਲਾ ਦਾ, ਤੇਰੇ ਕਿੱਥੇ ਰੱਖਦੀ
ਤੇਰਾ ਦੋਸ਼ ਮੁੰਦਰਾਂ ਵਾਲਾ, ਤੇਰਾ ਜੋਗੀ ਮੁੰਦਰਾਂ ਵਾਲਾ,
ਤੇਰਾ ਜੋਗੀ ਮੁੰਦਰਾਂ।
ਲਾਉਣੀ ਨਹੀਂ ਵੀਰ ਜੀ, ਉਹ ਕਿ ਚੀਜ਼ ਦੀ ਲਵਾਈ ਕਿਸੇ ਦੀ।
ਉਹ ਲਾਉਣੀ ਨਹੀਂ ਚੀਜ਼।
ਮੈਂ ਸਮਝਾਉਂਦਾ ਕੁੜੀ ਨੂੰ। ਉਹ ਕਿਸੇ ਨੇ ਤੁਹਾਨੂੰ ਚੀਜ਼ ਸੁੱਧ ਕਰੀ ਹੋਈ ਕਿਸੇ ਬੰਦੇ ਦੀ, ਠੀਕ ਹੈ, ਕਿਸੇ ਬੰਦੇ ਦੀ ਚੀਜ਼ ਸੁੱਧ ਕਰੀ ਆ, ਉਹ ਤੁਹਾਡੇ ਮਗਰ ਲੱਗ ਗਈ ਵੀ ਇਹ ਕੰਮ ਕਰੀ, ਇਕੱਲਾ ਉਹੀ ਕੰਮ ਕਰੀ ਜਾਂਦੀ ਹੈ, ਠੀਕ ਹੈ ਨਾ? ਤਾਂ ਠੀਕ ਹੈ, ਬੰਦ ਕਰ ਦੋ ਪੁੱਤ, ਆਪਣੀ ਗੱਦੀ ਸੈੱਟ ਕਰਾ ਲਓ, ਤੁਹਾਡਾ ਕੰਮ ਸਹੀ ਹੋ ਜਾਊਗਾ। ਬਾਬਾ ਕਿਰਪਾ ਕਰ ਦੂ ਤੁਹਾਡੇ ਘਰੇ, ਠੀਕ ਹੈ? ਬਾਬਾ ਤਾਂ ਤੁਹਾਡੇ ਘਰੇ ਸਾਹਮਣੇ ਹੀ ਆਉਂਦਾ ਪੁੱਤ, ਕਿਰਪਾ ਤਾਂ ਹੋਵੇ, ਪਰ ਤੁਹਾਨੂੰ ਬੰਦੇ ਨਹੀਂ ਕੋਈ ਚੱਜ ਦਾ ਮਿਲਿਆ ਹੈਗਾ, ਠੀਕ ਹੈ ਨਾ? ਹਾਂ, ਮੈਨੂੰ ਕਿਉਂ ਲੱਗ ਰਿਹਾ ਵੀ ਤੇਰੇ ਦੋ ਨਾਂ ਨੇ? ਮੈਨੂੰ ਕਿਉਂ ਲੱਗ ਰਿਹਾ ਵੀ ਤੇਰੇ ਨਾਮ ਦੋ ਨੇ? ਬੋਲ ਕਰਾ ਫਟਾਫਟ।
ਨਾਮ ਬੋਲੋ।
ਨਾਮ ਦੱਸ ਦਿਓ।
ਕੁਲਵਿੰਦਰ ਆ ਜੀ, ਭੁੱਚਰ।
ਕੁਲਵਿੰਦਰ ਕਹਿੰਦੇ ਆ ਕਿ ਭੁੱਚਰ ਕਹਿੰਦੇ ਪਿਆਰ।
ਇਹ ਦੋਵਾਂ ਚ ਕੋਈ ਗੱਲ ਨਹੀਂ, ਇਹ ਦੋਵਾਂ ਚ ਪੱਕਾ ਨਾਮ ਕਿਹੜਾ ਗੁੜੀਆ ਦਾ? ਕੁਲਵਿੰਦਰ। ਤਿੰਨ ਤਾਂ ਨਹੀਂ ਲੈਂਦੇ ਹੈਗੇ?
ਤੀਜਾ ਨਾਮ ਤਾਂ ਨਹੀਂ ਕਹਿੰਦੇ।
ਲੱਗੀ ਹੈ ਗੜਬੜ ਬਈ, ਤਾਂ ਪੁੱਛਿਆ।
ਉਹ ਪਿਆਰ ਨਾਲ ਲੈ ਲੈ।
ਸਹੁਰੇ ਪਹਿਲਾਂ ਸਵੀਤਾ ਰੱਖਦੇ ਸੀ ਜੀ।
ਠੀਕ ਹੈ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਬਾਬਾ ਜੀ ਹੈਗਾਗਾ। ਲੈ ਕੁੜੀਏ, ਬਾਬਾ ਤੇਰੇ ਘਰੇ ਕਿਰਪਾ ਕਰ ਦੂ ਗੁੱਗਾ ਪੀਰ। ਇਹਦੀ ਰਾਤ ਜਾਇਆ ਕਰਾਓ ਪੁੱਤ, ਠੀਕ ਹੈ? ਆਪਦੀ ਗੱਦੀ ਸਹੀ ਕਰਾ ਲਓ ਬੇਟਾ, ਬੇੜੇ ਪਾ ਦੇ। ਤੂੰ ਕੋਟਲੇ ਪੀਰ ਨੂੰ ਹੀ ਮੰਨੇਗੀ?
ਬਾਬੇ ਹੈਦਰ ਸ਼ੇਖ ਨੂੰ ਮੰਨਦੇ ਭਾਈ, ਕੋਟਲੇ ਸਰਕਾਰ ਨੂੰ।
ਰਾਜੇ, ਇਹਦੇ ਨਾਲ ਬਾਬਾ ਜੀ ਨੂੰ ਡੰਡ ਪਾਇਆ ਕੁੜੀਏ ਤੇਰੇ। ਕਿੱਥੇ ਆ ਪੁੱਤ? ਦਿਖਾ, ਦਿਖਾਓ ਬੇਟਾ।
ਦਿਖਾਓ, ਦਿਖਾਓ।
ਕਿੰਨਾ ਚਿਰ ਹੋ ਗਿਆ ਪਾਏ ਨੂੰ ਪੁੱਤ?
ਬਾਬਾ ਜੀ, ਪਹਿਲਾਂ ਪਾਇਆ ਸੀਗਾ।
ਪੜ੍ਹੀ ਹੋਈ ਆ ਤੂੰ ਕੁੜੀਏ?
ਹਾਂਜੀ।
ਪੜ੍ਹੀ ਹੋਈ ਆ?
ਪੜ੍ਹੀ ਤਾਂ ਪੰਜ।
ਠੀਕ ਹੈ, ਪੱਖਰਾਂ ਦਾ ਪਤਾ ਤੈਨੂੰ? ਪੱਪੇ ਦੇ ਨਾਮ ਦੱਸ, ਕਿਹਦਾ ਪਿੰਡ ਹੈ?
ਪੱਪੇ ਦੇ ਇੱਕ ਮੇਰੀ ਸਕੀ ਭਰਜਾਈ ਦੀ, ਇੱਕ ਮਾਸੀ ਦੀ ਨੂੰਹ ਵੀ ਆ।
ਹੋਰ ਨਾਮ ਕੀ ਆ ਤੁਹਾਡਾ?
ਉੱਥੋਂ ਹੀ ਆ ਬਾਈ।
ਉੱਥੇ ਜੱਪ ਹੈ ਜ਼ਰਾ।
ਤੁਸੀਂ ਵੀ ਹੁਣ ਜੱਬ ਪਾਉਣਾ ਕੋਈ?
ਨਾ ਨਾ ਜੀ ਮਹਾਰਾਜ, ਸਾਡੀ ਆਉਣੀ ਜਾਣੀ ਜਿਹੜੀ ਤਾਂ ਰਾਹ ਹੀ ਬੰਦ ਕੀਤੀ।
ਹਾਂ। ਬਸ
ਕੋਈ ਨਾ, ਹੱਲ ਹੋ ਜਾਊਗਾ। ਵੱਡੀਆਂ ਵੱਡੀਆਂ ਚੀਜ਼ਾਂ ਦੇ ਹੱਲ ਹੋ ਜਾਂਦੇ ਪੁੱਤ, ਕੋਈ ਕਿੱਡੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਹਾਂਜੀ, ਪੁੱਛ ਲਓ ਨਾ ਮਹਾਰਾਜ ਜੀ। ਕੁੜੀਏ, ਕੁਟੀਆ ਕਿੱਥੇ ਬਣੀ ਹੋਈ ਹੈ ਇਹ?
ਹੈਗੀ ਆ ਜੀ, ਮੇਰੇ ਸਹੁਰਿਆਂ ਦੇ ਨਾਲ ਹੀ ਪਿੰਡ ਆ।
ਮੱਥਾ ਟੇਕ ਜਾਣਾ ਪੁੱਤ?
ਹਾਂਜੀ।
ਇਹ ਸਾਧਨ ਨੂੰ ਟੇਕਦੇ ਪੁੱਤ ਤੂੰ?
ਹਾਂਜੀ ਹਾਂਜੀ।
ਇਹਨੂੰ ਜਾਨ ਤੋਂ ਜ਼ਿਆਦਾ ਮੰਨਦੇ ਆ ਕੁੜੀਏ, ਠੀਕ ਹੈ? ਤੇਰੇ ਅੜੇ ਗੱਡੇ ਵੀ ਕੱਢਦਾ। ਹੁਣ ਐਂ ਦੱਸ ਦੇ ਭੈਣ ਬਣ ਕੇ, ਇੱਕੋ ਹੀ ਗੱਲ ਹੋ ਸਕਦਾ, ਤੇਰੀ ਪੁੱਛ ਪੂਰੀ ਹੋ ਗਈ ਭੈਣ ਬਣ ਕੇ, ਤੂੰ ਸੱਠੇ ਕੌਣ ਲੈਂਦਾ? ਬਸ ਹੋਰ ਕੁਛ ਨਹੀਂ ਪਤਾ ਤੈਨੂੰ ਮੈਂ।
ਸੱਠੇ ਕੌਣ ਲੈਂਦਾ ਹੋਇਆ ਦੇਖੋ ਕੀ ਬਾਬਾ ਜੀ ਕਰ ਦਿਓ ਕਿਰਪਾ ਕੋਈ।
ਕਿਰਾਏ ਤੇ ਰਹਿਣਾ 2 ਸਾਲ, ਉਹ ਬੰਦੇ ਨੂੰ ਬਹੁਤ ਚਸਕਾ, ਉਹ ਮੇਰੇ ਸੁਪਨੇ ਤੋਂ ਬਣਾ ਲੈਂਦੇ ਸੀ ਆਪ ਹੀ।
ਪਹਿਲਾਂ ਜਿਹੜੇ ਕਿਰਾਏ ਤੇ ਰਹੇ 2 ਸਾਲ, ਸੁਪਨੇ ਬਣਾ ਲੈਂਦਾ।
ਜਾਂ ਕੋਈ ਜਿਹਨੇ ਗੱਲ ਕਹਿ ਤੀ ਤੁਰਦੇ ਫਿਰਦੇ ਨੇ, ਉਹ ਤੋਂ ਬਣਾ ਲਿਆ ਜਾਂ।
ਠੀਕ ਹੈ।
ਉਹਨੂੰ ਬਹੁਤ ਚਸਕਾ।
ਅੱਜ ਵੀ ਤੁਹਾਡੇ ਘਰੇ ਪਾਣੀ ਲੀਕ ਹੋ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ?
ਹਾਂਜੀ।
ਜਦੋਂ ਬੰਦੇ ਘਰੇ ਵਗ ਗਿਆ।
ਮੈਨੂੰ ਪਤਾ, ਸਾਨੂੰ ਤਾਂ ਪਤਾ ਬਾਬਾ ਜੀ।
ਅੱਜ ਵੀ ਤੁਹਾਡੇ ਘਰੇ ਪਾਣੀ ਲੀਕ ਹੋ ਰਿਹਾ ਪੁੱਤ, ਉਹ ਲੋਟ ਹੀ ਨਹੀਂ ਆ ਰਿਹਾ ਹੈਗਾ। ਸਾਰਾ ਕੁਝ ਕਰਕੇ ਤੁਸੀਂ ਦੇਖ ਲਿਆ ਪੁੱਤ, ਠੀਕ ਹੈ? ਰਾਣੀ ਤੇਰੀ ਕੀ ਲੱਗਦੀ ਆ? ਦੱਸ ਦੋ ਮੈਨੂੰ।
ਦੱਸੋ ਦੱਸੋ, ਰਾਣੀ ਰਾਣੀ।
ਮੈਂ ਰਾਣੀ ਬੋਲਦਾ ਸਿੱਧਾ।
ਰਾਣੀ।
ਹਾਂ, ਕੀ ਲੱਗਦਾ ਤੁਹਾਡੀ ਇਹ?
ਰਾਣੀਆਂ ਦੋ ਤਿੰਨ ਆ ਜੀ।
ਬੋਲ ਕੇ ਦੱਸੋ ਫਿਰ, ਲੱਗਦੀ ਕੀ ਹੈ?
ਸਾਡੀਆਂ ਕੋਈ ਵੀ ਨਹੀਂ, ਇੱਕ ਬਾਬੇ ਦੇ ਘਰ ਵਾਲੀ ਆ ਤੇ ਦੋ ਮੇਰੀਆਂ ਮਤਲਬ ਮੇਰੇ ਕੋਲੇ ਆਉਂਦੀਆਂ ਸੀ।
ਦੋ ਤੇਰੇ ਕੋਲੇ ਆਉਂਦੀਆਂ। ਹੁਣ ਉਹਨਾਂ ਬਾਰੇ ਬੋਲਾਂ ਭੈਣੇ, ਕੁਝ ਬੋਲਣਾ? ਉਹ ਕੁੜੀਆਂ ਬਾਰੇ ਬੋਲਾਂ ਕੁਝ ਬੋਲਣਾ? ਪੜਨਾ ਦੇ ਉਹਨਾਂ ਨੂੰ ਬਸ।
ਸਾਨੂੰ ਵੀ ਆਉਂਦਾ ਜਿਉਂਦਾ।
ਠੀਕ ਹੈ।
ਉਹ ਦੇ ਫੇਰ ਲੱਗ ਗਈ ਮੇਰੇ ਨਾਲ, ਲੱਗ ਗਈ ਤੇ ਹੌਸਲਾ ਲਾਉਣ ਲੱਗ ਗਈ।
ਟਾਈਮ ਪੜਨ ਨਹੀਂ ਦੇਣੀ ਆਪਾਂ, ਠੀਕ ਹੈ ਨਾ? ਜਾਂ ਬਾਬਾ ਤੇਰੇ ਘਰੇ ਕਿਰਪਾ ਕਰ, ਠੀਕ ਹੈ? ਹਾਂਜੀ, ਜਿਹੜੇ ਕੰਮ
ਉਹ ਵਿੱਚ ਮੁੰਡੇ ਬੈਠੇ ਨੇ, ਹੋਰ ਗੱਡੀ ਆ ਤਾਂ ਉਹਨਾਂ ਲਈ ਉਹ ਆਪ ਹੀ ਬੈਠੇ ਆਪਣੇ ਲਈ ਗੱਡੀ ਹੈਗੀ।
ਜਿਹੜੇ ਕੰਮ ਤੂੰ ਅੱਜ ਕੋਈ ਹੱਥ ਕਿਰਪਾ ਹੀ ਹੋ।